ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਮਾਛੀਵਾੜਾ ਪੁਲਿਸ ਦੇ ਵੱਲੋਂ ਇਲਾਕੇ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਇਹਨਾਂ ਦੇ ਕੋਲੋਂ ਕਿਰਪਾਨਾਂ, ਦਾਤਰ, ਲੋਕਾਂ ਤੋਂ ਲੁੱਟੀ ਗਈ ਨਕਦੀ ਅਤੇ ਨੌ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਇਹਨਾਂ ਨੇ ਸ਼ਰਧਾਲੂਆਂ ਨਾਲ ਭਰੀ ਹੋਈ ਇੱਕ ਬੱਸ ਤੇ ਵੀ ਹਮਲਾ ਕੀਤਾ ਸੀ। ਇਹ ਸ਼ਰਧਾਲੂ ਸ਼ਿਵ ਮੰਦਰ ਪੂਜਾ ਦੇ ਲਈ ਜਾ ਰਹੇ ਸਨ। ਮੁਲਜ਼ਮਾਂ ਦੀ ਪਹਿਚਾਣ ਮਨੀਸ਼ ਲਾਲ, ਤਜਿੰਦਰ ਸਿੰਘ ਅਤੇ ਹਰਜੋਤ ਸਿੰਘ ਦੇ ਵਜੋਂ ਹੋਈ ਹੈ, ਜਿਹੜੇ ਕਿ ਵੱਖੋ ਵੱਖਰੀਆਂ ਥਾਵਾਂ ਦੇ ਰਹਿਣ ਵਾਲੇ ਨੇ। ਸਮਰਾਲਾ ਦੇ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਦੇ ਵੱਲੋਂ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਲਈ ਇਹ ਵਿਸ਼ੇਸ਼ ਮੁਹਿੰਮ ਚਲਾਈ ਗਈ ਸੀ, ਜਿਸ ਦੇ ਤਹਿਤ ਇਹ ਕਾਰਵਾਈ ਹੋਈ ਹੈ। ਉਹਨਾਂ ਨੇ ਦੱਸਿਆ ਹੈ ਕਿ ਚੰਦਨ ਯਾਦਵ ਨਾਮ ਦੇ ਇੱਕ ਵਿਅਕਤੀ ਨੇ ਬਿਆਨ ਦਰਜ ਕਰਵਾਏ ਸਨ ਕਿ ਪੰਜ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਨੂੰ ਲੁੱਟਿਆ ਸੀ। ਉਹਨਾਂ ਦੇ ਕੋਲੋਂ ਸੱਤ ਹਜ਼ਾਰ ਰੁਪਏ, ਮੋਬਾਈਲ ਫੋਨ ਅਤੇ ਉਹਨਾਂ ਦੇ ਸਾਥੀ ਮੋਹਨ ਰਾਮ ਦੇ ਕੋਲੋਂ ਪੰਦਰਾਂ ਸੌ ਰੁਪਏ ਇਹਨਾਂ ਨੇ ਲੁੱਟੇ ਸਨ, ਜਦੋਂ ਉਹ ਆਪਣੇ ਪਰਿਵਾਰ ਦੇ ਨਾਲ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਦੇ ਲਈ ਜਾ ਰਹੇ ਸਨ। ਜਦੋਂ ਉਹ ਲੁਧਿਆਣਾ ਦੇ ਵੱਲ ਜਾ ਰਹੇ ਸਨ ਤਾਂ ਨਹਿਰ ਦੇ ਅ, ਪੁਲ ਦੇ ਨੇੜੇ ਜਦੋਂ ਉਹ ਪੁੱਜੇ ਸਨ ਤਾਂ ਤੂਰ ਫਾਰਮ ਵਿੱਚ ਨਹਾਉਣ ਜਾਣ ਸਮੇਂ ਇਹ ਲੁੱਟ ਹੋਈ ਸੀ। ਇੱਥੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲੋਂ ਹੋਰ ਵੱਡੇ ਖੁਲਾਸੇ ਹੋਣਗੇ। ਇਹਨਾਂ ਨੇ ਕਈ ਹੋਰ ਅ, ਜਿਹੜੀਆਂ ਵਾਰਦਾਤਾਂ ਨੇ ਉਹਨਾਂ ਨੂੰ ਵੀ ਅੰਜਾਮ ਦਿੱਤਾ ਹੈ। ਸੋ ਇਸ ਵਕਤ ਪੁਲਿਸ ਦੇ ਵੱਲੋਂ ਇਹਨਾਂ ਤੇ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਸੰਬੰਧ ਵਿੱਚ ਡੀਐਸਪੀ ਤਰਲੋਚਨ ਸਿੰਘ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਡੇ ਨਾਲ ਵੀ ਸਾਂਝਾ ਕਰ।
ਤੇ ਸਾਡੇ ਸਮਰਾਲਾ ਦੇ ਮਾਛੀਵਾੜੇ ਦੇ ਏਰੀਏ ਵਿੱਚ ਕੁਝ ਜਿਹੜੀਆਂ ਚਾਰ ਪੰਜ ਛੇ ਵਾਰ ਚਾਰ ਪੰਜ ਵਾਰਦਾਤਾਂ ਲੁੱਟ ਖੋਹ ਦੀਆਂ ਹੋਈਆਂ ਸੀ। ਸਮਰਾਲੇ ਇੱਕ ਦੁਕਾਨਦਾਰ ਤੋਂ ਜਿਹੜਾ ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਤਿੰਨ ਹਜ਼ਾਰ ਰੁਪਇਆ ਖੋਹ ਕੇ ਲੈ ਗਏ ਸੀ ਆ ਕਿਰਪਾਨਾਂ, ਦਾਤਰ ਵਗੈਰਾ ਦਿਖਾ ਕੇ। ਇਸ ਤੋਂ ਬਾਅਦ ਦੋ ਦਿਨ ਪਹਿਲਾਂ ਜਿਹੜਾ ਤੂਰ ਫਾਰਮ ਹੈ ਇੱਥੇ ਨਹਿਰ ਦੇ ਕਿਨਾਰੇ ਤੇ, ਉੱਥੋਂ ਵੀ ਜਿਹੜੇ ਬੰਦੇ ਪੂਲ ਦੇ ਵਿੱਚ ਇਸ਼ਨਾਨ ਕਰ ਰਹੇ, ਨਹਾ ਰਹੇ ਸੀ, ਉਹਨਾਂ ਤੋਂ ਕਿਰਪਾਨ ਉਹਦੇ ਹੱਥ ਇੱਕ ਤੇ ਮਾਰ ਕੇ ਬਾਂਹ ਤੇ ਅਹ ਪੈਸੇ ਤੇ ਮੋਬਾਈਲ ਖੋਹ ਕੇ ਲੈ ਗਏ ਸੀ। ਇਸ ਸੰਬੰਧੀ ਸਾਡਾ ਜਿਹੜਾ ਐਸਐਚਓ ਮਾਛੀਵਾੜਾ ਦੇ ਸਮਰਾਲਾ, ਸਾਡੀਆਂ ਟੀਮਾਂ ਤੇ ਸਪੈਸ਼ਲ ਬ੍ਰਾਂਚ ਅਸੀਂ ਲਗਾਏ ਹੋਏ ਸੀ। ਕੱਲ ਸਵੇਰੇ ਇਸੇ ਗੈਂਗ ਨੇ ਚਾਲਾ ਪਿੰਡ ਜਿਹੜਾ ਸ਼ਿਵ ਭੋਲੇਨਾਥ ਜੀ ਦਾ ਮੰਦਿਰ ਹੈ, ਉੱਥੇ ਇੱਕ ਸੰਗਤ ਜਿਹੜੀ ਬੱਸ ਦੇ ਵਿੱਚ ਆ ਰਹੀ ਸੀ, ਇੱਕ ਸਾਈਡ ਨਾ ਦੇਣ ਕਰਕੇ ਇਹਨਾਂ ਨੇ ਜਿਹੜਾ ਬੱਸ ਡਰਾਈਵਰ ਹੈ, ਬੱਸ ਤੇ ਕਿਰਪਾਨਾਂ ਵੀ ਮਾਰੀਆਂ ਤੇ ਬੱਸ ਡਰਾਈਵਰ ਨੂੰ ਵੀ ਥ੍ਰੈਟ ਕੀਤਾ ਤੇ ਉਹ ਤੋਂ ਵੀ ਜਿਹੜੀ ਆ ਸਟੋਰ ਪੈਸੇ ਖੋਹਣ ਖੋਹੇ ਹੋਏ। ਜਿਹਦੀ ਧਾਰਮਿਕ ਮੁੱਦਾ ਹੋਣ ਕਰਕੇ ਵੀ ਇਹਦੀ ਮੁਕੱਦਮੇ ਦੀ ਜਿਹੜੀ ਗੰਭੀਰਤਾ ਨੂੰ ਜਾਣਦੇ ਹੋਏ ਸਾਡੇ ਜਿਹੜੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਇਮੀਡੀਏਟਲੀ ਨਾਲ ਸਪੈਸ਼ਲ ਬ੍ਰਾਂਚ ਵੀ ਸਾਡੇ ਜਿਹੜੀ ਅਟੈਚ ਕੀਤੀ ਗਈ। ਕੱਲ ਸਵੇਰ ਤੋਂ ਹੀ ਅਸੀਂ ਆਪਰੇਸ਼ਨ ਨੂੰ ਜਿਹੜਾ ਬੜੇ ਸੁਚੱਜੇ ਢੰਗ ਨਾਲ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਚਲਾ ਰਹੇ ਸੀ।
ਜਿਵੇਂ ਹੀ ਸਾਨੂੰ ਕੱਲ ਇੱਕ ਡੇਢ ਵਜੇ ਦੇ ਲਾਗੇ ਸੈਕਰਡ ਹਾਰਟ ਸਕੂਲ ਦੇ ਲਾਗੇ ਇਹਨਾਂ ਜਿਹੜੇ ਮਾੜੇ ਬੰਦੇ ਸੀ, ਜਿਹੜੇ ਲੁਟੇਰੇ ਸੀ ਡਾਕਾ ਮਾਰਨ ਵਾਲੇ, ਇਹਦੇ ਮਗਰ ਸਾਡੇ ਦੋਨੇ ਐਸਐਚਓ ਦੇ ਸਪੈਸ਼ਲ ਬ੍ਰਾਂਚ ਤੇ ਮੈਂ ਖੁਦ ਵੀ ਜਿਹੜਾ ਮਗਰ ਲੱਗੇ ਸੀ। ਸੈਕਰਡ ਹਾਰਟ ਸਕੂਲ ਦੇ ਬੈਕ ਸਾਈਡ ਤੇ ਇਹਨਾਂ ਦੀ ਜਿਹੜੀ ਡਰੇ ਹੋਇਆਂ ਦੀ ਜਿਹੜੀ ਗੱਡੀ ਆ, ਉੱਥੇ ਧੱਸ ਗਈ ਸੀ। ਮੌਕੇ ਤੋਂ ਅਸੀਂ ਜਿਹੜੇ ਤਿੰਨ ਬੰਦੇ ਆ, ਤਿੰਨ ਮੁਲਜ਼ਮ, ਅਹ ਮਨੀਸ਼ ਹੈ ਮਾਛੀਵਾੜਾ ਸਾਹਿਬ ਦਾ, ਤਜਿੰਦਰ ਹੈ ਤੇ ਹਰਜੋਤ ਹੈ। ਇਹਨਾਂ ਚ ਦੋ ਮੁਲਜ਼ਮ ਜਿਹੜੇ ਮਾਛੀਵਾੜਾ ਸਾਹਿਬ ਦੇ ਆ ਤੇ ਇੱਕ ਮੁਲਜ਼ਮ ਸਮਰਾਲੇ ਦਾ ਹੈ। ਤਿੰਨਾਂ ਮੁਲਜ਼ਮਾਂ ਨੂੰ ਜਿਹੜਾ ਰਾਉਂਡ ਅਪ ਕੀਤਾ, ਜਿਨ੍ਹਾਂ ਕੋਲੋਂ ਡਾਕਾ ਮਾਰ ਕੇ ਲੁੱਟ ਜਿਹੜੇ ਆ ਖੋਏ ਹੋਏ ਮੋਬਾਈਲ ਆ, ਨੌ ਮੋਬਾਈਲ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ। ਇਸ ਤੋਂ ਬਿਨਾਂ ਜਿਹੜੀ ਇਹਨਾਂ ਨੇ ਵਰਨਾ ਕਾਰ ਉੱਥੇ ਬੱਸ ਤੇ ਵੀ ਜਿਹੜੀਆਂ ਕਿਰਪਾਨਾਂ ਮਾਰੀਆਂ ਸੀ, ਵਰਨਾ ਕਾਰ ਚਿੱਟੇ ਰੰਗ ਦੀ ਸੀ, P B zero ਅੱਠ ਵੀ ਵੀਹ ਚੌਵੀ ਨੰਬਰ ਜਿਹੜਾ ਓਰੀਜਨਲ ਨੰਬਰ। ਪਰ ਜਦੋਂ ਅਸੀਂ ਕੱਲ ਫੜੇ ਆ, ਉਦੋਂ ਉਹਨਾਂ ਨੇ ਫੇਕ ਨੰਬਰ ਲਾਇਆ ਸੀ, P B zero ਅੱਠ ਵੀ ਚੌਵੀ ਵੀ ਲਾਇਆ ਸੀ ਉਲਟਾ ਕਰਕੇ। ਤੇ ਜਿਸ ਸੰਬੰਧੀ ਸਾਡਾ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਅਠਾਰਾਂ ਅੰਡਰ ਸੈਕਸ਼ਨ ਇੱਕ ਸੌ ਨੌਂ, ਤਿੰਨ ਸੌ ਦਸ ਦੋ ਤੇ ਤਿੰਨ ਸੌ ਗਿਆਰਾਂ ਬੀਐਨਐਸ ਅਸੀਂ ਦਰਜ ਕੀਤਾ ਹੈ। ਇਸ ਤੋਂ ਬਿਨਾਂ ਇਹਨਾਂ ਤੇ ਇੱਕ ਜਿਹੜਾ ਲੁੱਟ ਖੋਹ ਦਾ ਮੁਕੱਦਮਾ ਸਮਰਾਲੇ ਵੀ ਦਰਜ ਹੈ। ਤੇ ਇਸ ਗੈਂਗ ਨੂੰ ਫੜਨ ਦੇ ਨਾਲ ਜਿਹੜੀਆਂ ਸਾਡੇ ਤਕਰੀਬਨ ਜਿਹੜੀਆਂ ਸੱਤ ਵਾਰਦਾਤਾਂ ਸਾਡੀਆਂ ਅਸੀਂ ਟਰੇਸ ਕੀਤੀਆਂ ਲੁੱਟ ਖੋਹ ਦੀ।
ਕੀ ਸਮਰਾਲੇ ਤੋਂ ਬਿਨਾਂ ਕਿਤੇ ਹੋਰ ਵੀ ਇਹਨਾਂ ਦੇ ਮੁਕੱਦਮੇ ਦਰਜ ਪਾਏ ਗਏ ਨੇ?
ਨਹੀਂ, ਸਮਰਾਲੇ ਤੋਂ ਇਹ ਕੱਲ੍ਹ ਹੀ ਅਰੈਸਟ ਕੀਤੇ ਆ। ਅਸੀਂ ਜਿਹੜਾ ਉਹਨਾਂ ਦਾ ਰਿਮਾਂਡ ਲੈ ਕੇ ਤਹਿਕੀਕਾਤ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਕੋਈ ਨਵੇਂ ਜਿਹੜਾ ਹੋਰ ਵੀ ਮੁਕੱਦਮੇ ਬਾਰੇ ਆਊਗਾ, ਮੁਕੱਦਮੇ ਤਾਂ ਇਹਨਾਂ ਦੇ ਛੋਟੇ ਮੋਟੇ ਹੋਰ ਵੀ ਆਉਣਗੇ ਜਿਹੜੇ ਸਾਡੇ ਕੋਲ ਰਜਿਸਟਰਡ ਨਹੀਂ ਹੈ। ਜਿਵੇਂ ਵਿਚਾਰੇ ਕੁਲਫੀ ਵਾਲਾ ਤੋਂ ਗਏ ਤਾਂ ਇਹਦੀ ਦਾਤਰ ਜਾਂ ਕਿਰਪਾਨਾਂ ਦਿਖਾ ਕੇ ਪੈਸੇ ਖੋਹ ਲਏ, ਇਹੋ ਜਿਹੇ ਮੁਕੱਦਮੇ ਸਾਡੇ ਕੋਲ ਰਜਿਸਟਰਡ ਨਹੀਂ ਆ। ਪਰ ਜਿਹੜੇ ਅੱਠ ਨੌ ਮੋਬਾਈਲ ਜਿਹੜੇ ਫੜੇ ਨੌ, ਇਹ ਤਾਂ ਇਹਨਾਂ ਨਾਲ ਖੋਏ ਹੋਏ ਆ ਤੇ ਅੱਡ ਅੱਡ ਥਾਵਾਂ ਤੋਂ, ਮਾਛੀਵਾੜਾ ਤੇ ਸਮਰਾਲਾ ਏਰੀਏ ਚੋਂ, ਨਾਲ ਜੇ ਕੋਈ ਕੂਮ ਕਲਾਂ ਵਗੈਰਾ ਜਾਂ ਕੁਹਾੜਾ ਇਸ ਪਾਸੋਂ ਵੀ। ਇਹਨਾਂ ਦੇ ਹੁਣ ਆਇਡੈਂਟੀਫਿਕੇਸ਼ਨ ਕਰਾਈ ਜਾਊਗੀ ਇਹਨਾਂ ਨੇ ਕਿੱਥੋਂ ਕਿੱਥੋਂ ਖੋਏ ਆ।
ਇਹਨਾਂ ਦਾ ਸਰ ਅ, ਲੁੱਟ ਖੋਹ ਨਾਲ ਹੀ ਸੰਬੰਧ ਸੀ ਜਾਂ ਕੋਈ ਨਸ਼ੇ ਨੁਸ਼ਿਆਂ ਦਾ ਵੀ?
ਮੈਨੇ ਇਹਦਾ ਡੱਕ ਲੁੱਟ ਖੋਹ ਗਈ, ਡਾਕੇ ਮਾਰਿਆ ਨੇ, ਡਾਕੇ ਮਾਰਿਆ ਨੇ। ਜਿਵੇਂ ਪੰਜ ਬੰਦੇ ਆਉਂਦੇ ਸੀ ਵਰਨਾ ਕਾਰ ਦੇ ਵਿੱਚ। ਇਹ ਤਕਰੀਬਨ ਪੰਦਰਾਂ ਕੁ ਦਿਨ ਤੋਂ ਸਰਗਰਮ ਸੀ ਆਪਣੇ ਸਾਰੇ ਏਰੀਏ 'ਚ।
ਕੋਈ ਹੋਰ ਹਥਿਆਰ ਵਗੈਰਾ ਵੀ ਸੀਗੇ ਸਰ ਇਹਨਾਂ ਕੋਲ ਜਾਂ ਕੋਈ?
ਨਹੀਂ ਨਹੀਂ, ਕਿਰਪਾਨਾਂ ਤੇ ਦਾਤਰ ਇਹੀ ਹਥਿਆਰ ਸੀ।
ਸਰ, ਕੀ ਮਾਮਲਾ ਜੀ ਕਾਨਫਰੰਸ ਕੀਤੀ ਹੈ?
ਤੇ ਸਾਡੇ ਸਮਰਾਲਾ ਦੇ ਮਾਛੀਵਾੜੇ ਦੇ ਏਰੀਏ ਵਿੱਚ।